ਜੀ। ਸਭ ਤੋਂ ਪਹਿਲਾਂ P S TET E T T B Ed union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਜਿਨ੍ਹਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ, ਚਾਹੇ ਉਹ ਪੀ ਐੱਸ ਟੈੱਟ ਦੀ ਹੋਵੇ, ਐਨ ਟੀ ਟੀ ਦੀ, ਸੀ ਟੈਟ, ਹਰ ਇੱਕ ਜਾਣਕਾਰੀ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲਦੀ ਰਹਿੰਦੀ, ਚਾਹੇ ਉਹ ਮਾਸਟਰ ਕੈਡਰ ਹੋਵੇ, ਈਟੀਟੀ ਕੈਡਰ ਹੋਵੇ, ਠੀਕ ਹੈ। ਤਾਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਨਾਲ ਹਰ ਇੱਕ ਉਹ ਜਾਣਕਾਰੀ, ਹਰ ਉਹ ਫੈਕਟ ਸਾਂਝਾ ਕਰੀਏ ਜੋ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਤੁਹਾਨੂੰ ਜਾਣਕਾਰੀ ਦਿੰਦਾ, ਤੁਹਾਨੂੰ ਤੁਹਾਡਾ ਫਾਇਦਾ ਕਰਦਾ ਹੈ। ਉਸੇ ਮਾਧਿਅਮ ਦੇ ਨਾਲ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਵੀਡੀਓ ਬਣਾ ਕੇ। ਤਾਂ ਅੱਜ ਇੱਕ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਸਮੇਂ-ਸਮੇਂ ਤੇ ਪਹੁੰਚਦੀ ਰਹੇ, ਠੀਕ ਹੈ। ਤਾਂ ਅੱਜ ਦੀ ਅਪਡੇਟ ਤੁਹਾਡੇ ਲਈ ਬਹੁਤ ਖਾਸ ਹੈ, ਜਿਨ੍ਹਾਂ ਤੱਕ ਇਹ ਵੀਡੀਓ ਨਹੀਂ ਪਹੁੰਚੀ ਉਹਨਾਂ ਲਈ ਇਹ ਵੀਡੀਓ ਹੈ, ਕਿਉਂਕਿ ਬਹੁਤੇ ਜਿਹੜੇ ਹੈ ਪੀ ਐੱਸ ਟੈੱਟ ਦੋ ਹਜ਼ਾਰ ਪੱਚੀ ਦੀ ਉਡੀਕ ਕਰ ਰਹੇ ਨੇ। ਮੈਂ ਤੁਸੀਂ ਇਸ ਵੀਡੀਓ ਨੂੰ ਬੜਾ ਧਿਆਨ ਨਾਲ ਸਮਝਿਆ ਜੇ, ਹਰ ਇੱਕ ਫੈਕਟ ਦੇ ਵਿੱਚ ਮੈਂ ਗੱਲ ਕਰਾਂਗਾ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਥੰਬਨੇਲ ਪਿੱਛੇ ਦੇਖ ਕੇ ਆਏ ਹੋ, ਠੀਕ ਹੈ। ਈਟੀਟੀ ਪੋਸਟਾਂ ਹੋਈਆਂ ਜਾਰੀ, ਪੋਸਟਾਂ ਦਾ ਨੋਟੀਫਿਕੇਸ਼ਨ ਜਾਰੀ, ਕਦੋਂ ਤੱਕ ਕਰ ਸਕਦੇ ਹੋ ਅਪਲਾਈ, ਠੀਕ ਹੈ। ਹੁਣ ਤੁਸੀਂ ਇੱਥੇ ਸੋਚੋਗੇ ਕਿ ਈਟੀਟੀ ਕੈਡਰ ਦੀਆਂ ਪੋਸਟਾਂ ਆ ਚੁੱਕੀਆਂ, ਤਾਂ ਬਿਲਕੁਲ ਈਟੀਟੀ ਕੈਡਰ ਦੀਆਂ ਪੋਸਟਾਂ ਆ ਚੁੱਕੀਆਂ। ਇਹਦੇ ਵਾਸਤੇ ਪੀਐਸ ਟੈਟ ਜ਼ਰੂਰੀ ਹੈ, ਠੀਕ ਹੈ। ਹੁਣ ਕਈ ਪਾਸੇ ਰੋਲਾ ਪੈ ਰਿਹਾ ਜੀ ਨਵੰਬਰ ਦੀ ਤੇਈ ਤਰੀਕ ਨੂੰ ਪੀਐਸ ਟੈਟ ਆ ਰਿਹਾ, ਠੀਕ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਉਹ ਜਾਣਕਾਰੀ ਫੇਕ ਹੈ, ਕੋਈ ਤੁਹਾਡਾ ਟੈਟ ਨਹੀਂ ਹੋ ਰਿਹਾ ਇਸ ਤਰੀਕ ਨੂੰ, ਠੀਕ ਹੈ। ਦੂਜੀ ਗੱਲ, ਹੁਣ ਇਹ ਪੋਸਟਾਂ ਕਿਹੜੀਆਂ ਨੇ? ਇਹ ਸਪੈਸ਼ਲ ਜਿਹੜੀਆਂ ਕੈਡਰ ਦੀਆਂ ਪੋਸਟਾਂ ਨੇ, ਯਾਨੀ ਕਿ ਜਨਰਲ ਈਟੀਟੀ ਨਹੀਂ, ਸਪੈਸ਼ਲ ਈਟੀਟੀ ਹੁੰਦੀ ਹੈ, ਜਿਹੜੀ ਕਿ ਮੈਂ ਪਹਿਲਾਂ ਵੀ ਵੀਡੀਓ ਬਣਾ ਕੇ ਜਾਣਕਾਰੀ ਤੁਹਾਨੂੰ ਦਿੱਤੀ ਹੋਈ ਹੈ। ਈਟੀਟੀ ਕੈਡਰ ਦੋ ਹਜ਼ਾਰ ਜਿਹੜਾ ਈਟੀਟੀ ਕੈਡਰ ਦੀਆਂ ਜਿਹੜੀਆਂ, ਸੌਰੀ, ਤਿੰਨ ਸੌ ਤਰਾਨਵੇਂ ਪੋਸਟਾਂ ਨੇ ਜਿਹੜੀ ਈਟੀਟੀ ਦੀਆਂ ਹੋਈਆਂ ਨੇ, ਸਪੈਸ਼ਲ ਈਟੀਟੀ ਜਿਹੜੀਆਂ ਕਿ ਗੁੰਗੇ ਬੋਲਿਆਂ ਵਾਲੀ ਈਟੀਟੀ ਹੁੰਦੀ ਹੈ, ਉਹਦੀਆਂ ਪੋਸਟਾਂ ਨੇ ਇਹ ਵਾਲੀਆਂ। ਤਾਂ ਤਿੰਨ ਸੌ ਤਰਾਨਵੇਂ ਕੁਛ ਸਮਥਿੰਗ ਪੋਸਟਾਂ ਨੇ ਜਿਹੜੀਆਂ ਈਟੀਟੀ ਦੀਆਂ ਨੇ। ਹੁਣ ਇਹਦੇ ਵਿੱਚ ਟੋਟਲ ਜਿਹੜੀ ਰੇਸ਼ੋ ਹੈਗੀ ਹੈ ਉਹ ਸੋਲਾਂ ਸੌ ਸੋਲਾਂ ਸੌ।
ਸੋਲਾਂ ਸੌ ਦੇ ਨੀਅਰ ਅਬਾਊਟ ਔਰ ਉੱਨੀ ਸੌ ਪੰਜਾਹ ਦੀ ਰੇਸ਼ੋ ਦੇ ਨਾਲ ਨੇ, ਠੀਕ ਹੈ। ਹੁਣ ਇਹ ਜਿਹੜੀਆਂ ਨੇ, ਇਹ ਜਿਹੜੀਆਂ ਆਉਣਗੀਆਂ ਟੋਟਿਆਂ ਦੇ ਵਿੱਚ ਆਉਣਗੀਆਂ। ਟੋਟਿਆਂ ਦੇ ਵਿੱਚ ਕਿਵੇਂ ਆਉਣਗੀਆਂ? ਸਰਕਾਰ ਨੇ ਸਕੀਮ ਲਾਈ ਇੱਕ ਬੜੀ ਵਧੀਆ। ਉਹ ਸਕੀਮ ਕੀ ਹੈ, ਉਹ ਅਸੀਂ ਲਾਈਵ ਸੈਸ਼ਨ ਦੇ ਵਿੱਚ ਵੀ ਦੱਸਿਆ ਸੀ ਕਿ ਮੰਨ ਲਓ ਸੋਲਾਂ ਸੌ ਪੰਜਾਹ ਪੋਸਟਾਂ ਨੇ, ਸੋਲਾਂ ਸੌ ਨੱਬੇ ਪੋਸਟਾਂ ਨੇ, ਚਾਰ ਚਾਰ ਸੌ ਕਰਕੇ ਦੇ ਦਿਓ, ਚਾਰ ਚਾਰ ਸੌ ਕਰਕੇ, ਯਾਨੀ ਕਿ ਚਾਰ ਪੜਾਵਾਂ ਦੇ ਵਿੱਚ ਪੋਸਟਾਂ ਆ ਗਈਆਂ, ਠੀਕ ਹੈ। ਹੁਣ ਚਾਰ ਸੌ ਦੇ ਵਿੱਚ ਬੰਦਾ ਕਿੰਨਾ ਲੱਗਣਾ? ਸੋਲਾਂ ਸੌ। ਪਰ ਚਾਰ ਸੌ ਪਹਿਲਾਂ ਪੋਸਟਾਂ ਵਾਸਤੇ ਕਿੰਨਾ ਬੰਦਾ ਭਰੇਗਾ? ਮੰਨ ਲਓ ਇੱਕ ਲੱਖ ਬੰਦਾ ਫਾਰਮ ਭਰੇਗਾ, ਹਨਾ? ਇੱਕ ਲੱਖ ਬੰਦਾ ਫਾਰਮ ਭਰੇਗਾ ਤਾਂ ਇੱਕ ਲੱਖ ਬੰਦਾ ਫਾਰਮ ਭਰੇਗਾ ਤਾਂ ਬੰਦਾ ਕਿੰਨਾ ਲੱਗੇਗਾ? ਚਾਰ ਸੌ, ਠੀਕ ਹੈ। ਫਿਰ ਬੰਦਾ ਇੱਕ ਲੱਖ ਫਿਰ ਬੰਦਾ ਫਾਰਮ ਭਰੇਗਾ, ਇੱਕ ਲੱਖ ਵਿੱਚ ਲੱਗਾ ਤਾਂ ਚਾਰ ਸੌ ਹੀ, ਚਾਰ ਸੌ ਵਿੱਚੋਂ ਮਤਲਬ ਬੰਦੇ ਜ਼ਿਆਦਾ ਨੇ, ਚਲੋ ਠੀਕ ਹੈ, ਤੁਸੀਂ ਮੰਨ ਲਓ ਮੈਂ ਇਹਦੇ ਵਿੱਚ ਕੱਢ ਦਿੰਦਾ, ਹਜ਼ਾਰ ਬੰਦਾ ਕੱਢ ਦਿੰਦਾ, ਠੀਕ ਹੈ। ਨੜਿਨਵੇਂ ਹਜ਼ਾਰ ਬੰਦਾ ਫਿਰ ਫਾਰਮ ਭਰੇਗਾ, ਨੜਿਨਵੇਂ ਹਜ਼ਾਰ ਬੰਦਾ ਫਿਰ ਫਾਰਮ ਭਰੇਗਾ, ਠੀਕ ਹੈ। ਤਾਂ ਫਿਰ ਕਿੰਨਾ ਰਹਿ ਗਿਆ? ਬੰਦਾ ਕਿੰਨਾ ਲੱਗੇਗਾ? ਚਾਰ ਸੌ। ਫਿਰ ਨੜਿਨਵੇਂ ਹਜ਼ਾਰ ਬੰਦਾ ਫਾਰਮ ਭਰੇਗਾ, ਅਠਾਨਵੇਂ ਹਜ਼ਾਰ ਬੰਦਾ ਫਾਰਮ ਭਰੇਗਾ ਤੇ ਬੰਦਾ ਕਿੰਨਾ ਲੱਗਿਆ? ਚਾਰ ਸੌ। ਫਿਰ ਨੜੀ ਸਤਾਨਵੇਂ ਹਜ਼ਾਰ ਬੰਦਾ ਫਾਰਮ ਭਰੇਗਾ ਤੇ ਬੰਦਾ ਕਿੰਨਾ ਲੱਗਿਆ? ਚਾਰ ਸੌ। ਹੁਣ ਕਮਾਈ ਦੇਖੋ ਕਿੰਨੀ ਹੋ ਗਈ। ਚਾਰ ਪੜਾਵਾਂ ਦੇ ਵਿੱਚ ਤੁਸੀਂ ਫਾਰਮ ਫਿਲਿੰਗ ਕਰਾ ਲਿਓ, ਮੰਨ ਲਓ ਹਜ਼ਾਰ ਰੁਪਇਆ, ਦੂਜਾ ਤੁਸੀਂ ਫੀਸ ਭਰ ਰਹੇ ਹੋ, ਤਾਂ ਸਰਕਾਰ ਨੂੰ ਕਿੰਨੀ ਜ਼ਿਆਦਾ ਕਮਾਈ ਹੋ ਰਹੀ ਹੈ। ਇਹ ਚੀਜ਼ ਕਰਕੇ ਸਰਕਾਰ ਨੇ ਸੋਚਿਆ ਕਿੰਨੇ ਸਾਲਾਂ ਦੀ ਤਨਖਾਹਾਂ ਤੁਹਾਡੀਆਂ ਇਸ ਚੀਜ਼ ਦੇ ਵਿੱਚੋਂ ਸਰਕਾਰ ਨੇ ਕੱਢ ਲੈਣੀ, ਠੀਕ ਹੈ। ਤਾਂ ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ ਪੰਜਾਬ ਸਰਕਾਰ ਦੀ। ਮਾਸਟਰ ਕੈਡਰ ਦੇ ਵਿੱਚ ਵੀ ਐਵੇਂ ਨੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਉੱਨੀ ਸੌ ਪੰਜਾਹ ਤੇ ਸੋਲਾਂ ਸੌ ਨੱਬੇ ਕੁਛ ਐਵੇਂ ਸਮਥਿੰਗ ਜਿਹੜੀ ਹੈ ਰੇਸ਼ੋ ਦੇ ਨਾਲ ਇਹ ਪੋਸਟਾਂ ਆਈਆਂ। ਔਰ ਸਪੈਸ਼ਲ ਬੀਐਡ ਔਰ ਸਪੈਸ਼ਲ ਈਟੀਟੀ, ਠੀਕ ਹੈ, ਜਨਰਲ ਈਟੀਟੀ ਨਹੀਂ, ਇਹਨੂੰ ਜਨਰਲ ਵਾਲੇ ਨਹੀਂ ਭਰ ਸਕਦੇ। ਤੁਹਾਡਾ ਇੱਕ ਬਹੁਤ ਵੱਡਾ ਸਵਾਲ ਹੈ ਕਿ ਜਿਹੜੀ ਜਿਨ੍ਹਾਂ ਕੋਲ ਜਨਰਲ ਈਟੀਟੀ ਜਿਵੇਂ ਜਿਹੜੀ ਕਿ ਆਪਾਂ ਕੀਤੀ ਹੋਈ ਹੈ, ਕਿ ਉਹ ਵਾਲਾ ਭਰ ਸਕਦਾ ਬੰਦਾ, ਉਹ ਨਹੀਂ ਭਰ ਸਕਦਾ। ਤੇ ਇਹਦੇ ਵਾਸਤੇ ਇੱਕ ਗੋਲਡਨ ਚਾਂਸ ਇਹ ਹੈ ਕਿ ਇਹ ਇਹ ਵਾਲੀ ਈਟੀਟੀ ਔਰ ਇਹ ਵਾਲੀ ਬੀਐਡ ਬਹੁਤ ਘੱਟ ਬੰਦਿਆਂ ਕੋਲ ਹੈ, ਕਿਉਂਕਿ ਇਹਨੂੰ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਚਾਰ ਤੋਂ ਪੰਜ ਕਾਲਜ ਹੀ ਹੋਣਗੇ ਜਿਹੜੇ ਇਹ ਈਟੀਟੀ ਕਰਵਾ ਰਹੇ ਹੋਣਗੇ, ਤੇ ਕਾਫੀ ਟਾਈਮ ਦੀ ਇਹ ਪੋਸਟਾਂ ਨਹੀਂ ਆਈਆਂ ਸੀ, ਠੀਕ ਹੈ। ਹੁਣ ਕਿਸਮਤ ਜਾਗੀ ਹੈ। ਹੁਣ ਇੱਕ ਚੀਜ਼ ਹੈ, ਕਿਸਮਤ ਉਹਨਾਂ ਦੀ ਜਾਗੀ ਹੈ ਜਿਨ੍ਹਾਂ ਦਾ ਪੀ ਐਸ ਟੈੱਟ ਕੁਆਲੀਫਾਈਡ ਹੈ, ਜਿਨ੍ਹਾਂ ਨੇ ਪੀ ਐਸ ਟੈੱਟ ਦੋ ਹਜ਼ਾਰ ਚੌਵੀ ਕੁਆਲੀਫਾਈਡ ਕੀਤਾ ਜਾਂ ਪਹਿਲਾਂ ਤੋਂ ਕੋਈ ਪੀ ਐਸ ਟੈੱਟ ਕੁਆਲੀਫਾਈਡ ਹੈਗਾ, ਉਹਨਾਂ ਦੀ ਕਿਸਮਤ ਜਾਗੀ, ਕਿਉਂਕਿ ਪੀ ਐਸ ਟੈੱਟ ਕੁਆਲੀਫਾਈਡ ਹੋਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿਆਂ, ਆਹ ਮੌਕਾ ਤੁਹਾਡੇ ਕੋਲ ਮੰਨ ਲਓ ਲੰਘ ਗਿਆ, ਮੰਨ ਲਓ ਚਾਰ ਸੌ ਪਹਿਲੇ ਚਾਰ ਸੌ ਵਾਲੀਆਂ ਪੋਸਟਾਂ ਲੰਘ ਗਈਆਂ। ਮੇਰਾ ਇਹ ਸਵਾਲ ਈਟੀਟੀ ਕੈਡਰ ਤੇ ਮਾਸਟਰ ਕੈਡਰ ਦੋਵਾਂ ਵਾਲਿਆਂ ਨੂੰ ਹੈ, ਸਪੈਸ਼ਲ ਵਾਲਿਆਂ ਨੂੰ, ਕਿ ਸਾਡੀਆਂ ਤਾਂ ਹਜੇ ਪੋਸਟਾਂ ਨਹੀਂ ਆਈਆਂ, ਮੰਨ ਲਓ ਹਜੇ ਜਨਰਲ ਈਟੀਟੀ ਕੈਡਰ ਦੀਆਂ ਔਰ ਜਨਰਲ ਮਾਸਟਰ ਕੈਡਰ ਦੀਆਂ ਪੋਸਟਾਂ ਨਹੀਂ ਆਈਆਂ।
ਤਾਂ ਹਜੇ ਇਹ ਚਾਰ ਸੌ ਬੰਦਿਆਂ ਦਾ ਜਿਹੜਾ ਪਹਿਲੇ ਚਾਰ ਸੌ ਬੰਦਿਆਂ ਦਾ ਮੌਕਾ ਗਿਆ, ਹਜੇ ਤੁਹਾਡੇ ਕੋਲ ਤਿੰਨ ਮੌਕੇ ਹੋਰ ਪਏ ਨੇ, ਕਿਉਂਕਿ ਇਹ ਵੀ ਅਜੇ ਇਹਨਾਂ ਨੇ ਪੜਾਵਾਂ ਦੇ ਵਿੱਚ ਜਿਹੜੀਆਂ ਪੋਸਟਾਂ ਦੇਣੀਆਂ ਨੇ। ਹਜੇ ਤਿੰਨ ਤਿੰਨ ਜਾਂ ਦੋ, ਦੋ ਤਾਂ ਪੱਕੇ ਹੀ ਨੇ, ਤਿੰਨ ਵੀ ਹੋ ਸਕਦੇ ਨੇ। ਤਾਂ ਇਹ ਹਜੇ ਤੁਹਾਡੇ ਕੋਲ ਪਏ ਨੇ ਮੌਕੇ, ਠੀਕ ਹੈ। ਸੰਭਾਲ ਜਾਓਗੇ ਤਾਂ ਲੱਗ ਜਾਓਗੇ, ਕਿਉਂਕਿ ਇੰਨਾ ਬੰਦਾ ਈ ਟੀ ਟੀ ਨਹੀਂ ਕੀਤਾ ਹੋਇਆ ਬੰਦਾ ਹੈਗਾ ਜਿੰਨੀਆਂ ਪੋਸਟਾਂ ਹੈਗੀਆਂ ਨੇ। ਤਾਂ ਇਸ ਕਰਕੇ ਯੂਨੀਅਨ ਦਾ ਸਾਥ ਦਿਓ, ਠੀਕ ਹੈ। ਪੀ ਐੱਸ ਟੈੱਟ ਕਢਵਾਈਏ, ਪੀ ਐੱਸ ਟੈੱਟ ਦੋ ਹਜ਼ਾਰ ਜਿਹੜੀ ਹੈ ਪੱਚੀ ਦੀ ਲੜਾਈ ਉਹਨੂੰ ਪੂਰਾ ਕਰੀਏ। ਜਿੰਨੇ ਵੀ ਤੁਸੀਂ ਸਪੈਸ਼ਲ ਕੈਡਰ ਵਾਲੇ ਹੋ, ਸਪੈਸ਼ਲ ਈ ਟੀ ਟੀ ਵਾਲੇ ਜਾਂ ਸਪੈਸ਼ਲ ਮਾਸਟਰ ਕੈਡਰ ਵਾਲੇ, ਸਾਰੇ ਜਣੇ ਇਕੱਠੇ ਹੋਵੋ, ਠੀਕ ਹੈ, ਸਾਥ ਦਿਓ ਯੂਨੀਅਨ ਦਾ, ਠੀਕ ਹੈ। ਪੀ ਐੱਸ ਟੈੱਟ ਯੂਨੀਅਨ ਤੁਹਾਡੇ ਲਈ ਬਹੁਤ ਐਫਰਟਸ ਕਰ ਰਹੀ ਹੈ, ਬਹੁਤ ਜ਼ਿਆਦਾ, ਠੀਕ ਹੈ। ਤਾਂ ਇਹ ਇਸ ਚੀਜ਼ ਨੂੰ ਸਮਝੋ, ਤੁਹਾਡਾ ਹੀ ਫਾਇਦਾ ਹੈ। ਅਸੀਂ ਇਸ ਦੇ ਵਿੱਚ ਕੋਈ ਸਾਡਾ ਕੋਈ ਨਿੱਜੀ ਫਾਇਦਾ ਨਹੀਂ ਹੈਗਾ, ਠੀਕ ਹੈ। ਅਸੀਂ ਤੁਹਾਡੀ ਲੜਾਈ ਲੜ ਰਹੇ ਹਾਂ, ਕਿਉਂਕਿ ਸਾਡੇ ਕੋਲ ਕਿਸੇ ਦਾ ਦੁੱਖ, ਕਿਸੇ ਦਾ ਦਰਦ ਜਿਹੜਾ ਹੈ ਦੇਖਿਆ ਨਹੀਂ ਜਾਂਦਾ। ਤਾਂ ਹਮੇਸ਼ਾ ਸਾਡੀ ਇਹ ਪਹਿਲ ਰਹੀ ਹੈ ਕਿ ਅਸੀਂ ਹਮੇਸ਼ਾ ਹੀ ਉਹਨਾਂ ਲੋਕਾਂ ਲਈ ਲੜਾਈ ਲੜਦੇ ਹਾਂ ਜਿਹੜੇ ਲੋਕ ਕਿਸੇ ਨਾ ਕਿਸੇ ਕਮੀ ਕਰਕੇ ਰਹਿ ਰਹੇ ਨੇ, ਤਾਂ ਅਸੀਂ ਉਹਨਾਂ ਨੂੰ ਮਦਦ ਕਰਨਾ ਚਾਹੁੰਦੇ ਹਾਂ, ਤੁਹਾਡੇ ਲਈ ਐਫਰਟਸ ਕਰ ਰਹੇ ਹਾਂ, ਠੀਕ ਹੈ। ਤਾਂ ਯੂਨੀਅਨ ਦਾ ਸਾਥ ਦਿਓ। ਯੂਨੀਅਨ ਨੂੰ ਜਿੱਥੇ ਤੁਹਾਨੂੰ ਕਾਲ ਆਉਂਦੀ ਹੈ ਯੂਨੀਅਨ ਦੀ, ਜਿੱਥੇ ਤੁਹਾਨੂੰ ਯੂਨੀਅਨ ਕਹਿੰਦੀ ਹੈ ਪਹੁੰਚਣ ਨੂੰ, ਧਰਨੇ ਦੇ ਵਿੱਚ, ਮੀਟਿੰਗ ਦੇ ਵਿੱਚ ਪਹੁੰਚਿਆ ਕਰੋ। ਪਿੱਛੇ ਤਿੰਨ ਮੀਟਿੰਗਾਂ ਹੋਈਆਂ, ਤੇਰਾਂ ਤਰੀਕ ਦੀ ਹੋਈ ਹੈ ਔਰ ਸਤਾਈ ਤਰੀਕ ਦੀ ਹੋਈ ਹੈ। ਦੋਨਾਂ ਮੀਟਿੰਗਾਂ ਅਨਸਕਸੈਸਫੁਲ ਨੇ, ਦੋਨਾਂ ਮੀਟਿੰਗਾਂ ਦੇ ਵਿੱਚ ਕੋਈ ਗੈਦਰਿੰਗ ਨਹੀਂ ਬਣੀ, ਠੀਕ ਹੈ। ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਇਹ ਜਿਹੜੀ ਪੋਸਟਾਂ ਨੇ ਇਹਨੂੰ ਜਿਹੜਾ ਹੈ ਫਿਲ ਕਰਨ ਦੇ ਲਈ ਜਿਹੜਾ ਹੈ ਉਹ ਤਿੰਨ ਸੌ ਤਰਾਨਵੇਂ ਪੋਸਟਾਂ, ਜਿਹੜਾ ਕਿ ਤੁਹਾਨੂੰ ਹੁਣ ਨੋਟੀਫਿਕੇਸ਼ਨ ਵੀ ਦਿਖਾਈ ਦੇਊਗਾ। ਮਿੰਟ, ਇਹ ਵਾਲਾ ਪੋਰਟਲ ਖੋਲ੍ਹਿਆ ਹੋਇਆ, ਠੀਕ ਹੈ। ਤੁਸੀਂ ਰਜਿਸਟਰਡ ਤੇ ਕਰਕੇ ਜਿਹੜਾ ਹੈ ਤੁਸੀਂ ਇਸ ਨੂੰ ਭਰ ਸਕਦੇ ਹੋ। Full name, email I D, mobile number, password ਔਰ ਸਟੇਟ ਚੁਣ ਕੇ ਤੁਸੀਂ ਜਿਹੜਾ ਹੈ ਆਪਦੀ ਰਜਿਸਟ੍ਰੇਸ਼ਨ ਕਰ ਸਕਦੇ ਹੋ। ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਤੁਸੀਂ ਜਿਹੜਾ ਹੈ ਨੈਕਸਟ ਔਨ ਦੇ ਉੱਪਰ ਫਾਰਮ ਜਿਹੜਾ ਹੈ ਤੁਹਾਨੂੰ ਭਰ ਸਕਦੇ ਹੋ। ਤੁਸੀਂ ਦੇਖ ਲਓ ਕਿ ਜਿਹੜੇ ਪੋਰਟਲ ਕਿਹੜੇ ਕਿਹੜੇ ਖੁੱਲ੍ਹੇ ਹੋਏ ਨੇ, ਕਿਹੜੇ ਕਿਹੜੀ ਪੋਸਟਾਂ ਚੱਲ ਰਹੀਆਂ ਨੇ, ਠੀਕ ਹੈ। ਅਪਲਾਈ ਫॉर ਪੀਟੀਆਈ ਦੋ ਹਜ਼ਾਰ ਪੋਸਟਾਂ ਇਹ ਵੀ ਆਈਆਂ ਹੋਈਆਂ। ਪੀਟੀਆਈ ਮਾਸਟਰ ਕੈਡਰ ਦੇ ਸਪੈਸ਼ਲ ਜਿਹੜੀ ਤੁਹਾਨੂੰ ਗਿਣਤੀ ਦੱਸੀ ਹੋਈ ਹੈ ਤਿੰਨ ਸੌ ਤਰਾਨਵੇਂ, ਆਹ ਦੇਖ ਲਓ। ਮਾਸਟਰ ਕੈਡਰ ਦੀ ਹੈਗੀ ਤਿੰਨ ਸੌ ਤਿੰਨ ਸੌ ਬੱਤੀ ਔਰ ਜਿਹੜੀ ਪ੍ਰਾਇਮਰੀ ਕੈਡਰ ਦੀ ਪੋਸਟਾਂ ਨੇ ਤਿੰਨ ਸੌ ਤਰਾਨਵੇਂ ਨੇ। ਤੇ ਇਹ ਇਵੇਂ ਤਿੰਨ ਤਿੰਨ ਚਾਰ ਚਾਰ ਸੌ ਕਰਕੇ ਪੋਸਟਾਂ ਆਉਣਗੀਆਂ। ਟੋਟਲ ਸੋਲਾਂ ਸੌ ਨੱਬੇ ਔਰ ਉੱਨੀ ਸੌ ਪੰਜਾਹ ਕੁਛ ਐਵੇਂ ਦੇ ਕਰਕੇ ਜਿਹੜੀਆਂ ਪੋਸਟਾਂ ਟੋਟਲ ਨੇ, ਜਿਹੜੀਆਂ ਪੋਸਟਾਂ ਛੱਤੀ ਸੌ ਅਨਾਉਂਸ ਹੋਈਆਂ ਹੋਈਆਂ ਟੋਟਲ ਪੋਸਟਾਂ ਨੇ ਟੋਟਲ, ਠੀਕ ਹੈ। ਤਾਂ ਇਸ ਕਰਕੇ ਤੁਹਾਡੇ ਕੋਲ ਗੋਲਡਨ ਚਾਂਸ ਹੈ ਸਪੈਸ਼ਲ ਵਾਲਿਓ, ਠੀਕ ਹੈ। ਮੈਂ ਤੁਹਾਡੇ ਲਈ ਇੱਕ WhatsApp group ਦਾ ਲਿੰਕ ਦੇ ਰਿਹਾ ਨੀਚੇ ਇਸ ਵੀਡੀਓ ਦੇ, ਠੀਕ ਹੈ, ਉਹਨੂੰ ਜੁਆਇਨ ਕਰਨਾ ਹੈ। ਔਰ ਇੱਕ ਮੈਂ Telegram group ਦਾ ਲਿੰਕ ਦੇ ਰਿਹਾ। ਦੋ ਲਿੰਕ ਨਾਲ ਤੁਹਾਨੂੰ ਪਿੰਨ ਕੀਤੇ ਹੋਏ ਮਿਲਣਗੇ, ਜਿੱਥੇ ਤੁਸੀਂ ਚੈਟ ਬਾਕਸ ਕਰਦੇ ਹੋ, ਜਿੱਥੇ ਤੁਸੀਂ ਚੈਟ ਕਰਦੇ ਹੋ ਚੈਨਲ ਦੇ, ਠੀਕ ਹੈ। ਇਸ ਨੂੰ ਜਿਹੜਾ ਹੈ ਉਹ ਤੁਸੀਂ ਜੁਆਇਨ ਕਰਨਾ ਹੈ। ਔਰ ਇੱਕ ਗੱਲ ਹੋਰ, ਕਿਉਂਕਿ ਹੁਣ ਜੁੜਨ ਦਾ ਮੌਕਾ ਹੈ, ਆਪਾਂ ਜਲਦੀ ਜਿਹੜਾ ਹੈ ਪ੍ਰੋਟੈਸਟ ਲਗਾਵਾਂਗੇ, ਉਹ ਤੁਹਾਡੇ ਨਾਲ ਵਾਅਦਾ ਹੈ। ਇੱਕ ਮੌਕਾ ਤੁਹਾਡੇ ਕੋਲ ਲੰਘ ਗਿਆ ਤਾਂ ਦੂਜਾ ਮੌਕਾ ਤੁਹਾਨੂੰ ਲੰਘਣ ਨਹੀਂ ਦਿੰਦਾ। ਤੁਹਾਨੂੰ ਪੀ ਐੱਸ ਟੈੱਟ ਤੁਹਾਡੀ ਯੂਨੀਅਨ ਤੁਹਾਨੂੰ ਕਢਵਾ ਕੇ ਦੇਊਗੀ, ਇਹ ਤੁਹਾਡੇ ਨਾਲ ਵਾਅਦਾ ਹੈ, ਠੀਕ ਹੈ। ਇਸ ਨੂੰ ਜੁਆਇਨ ਕਰਿਓ। ਔਰ ਇੱਕ ਤੁਹਾਡਾ ਜਿਹੜਾ ਜਨਰਲ ਸਟੈਪ ਇਹ ਰਹੂਗਾ ਕਿ ਤੁਸੀਂ ਕੀ ਕਰਨਾ ਹੈ, ਜਿੰਨੇ ਵੀ ਤੁਸੀਂ ਜਿਵੇਂ ਮੰਨ ਲਓ ਤੁਹਾਡੇ ਇੱਕ ਲਿੰਕ ਦੇ ਵਿੱਚ ਜਿਹੜਾ ਸਪੈਸ਼ਲ ਈ ਟੀ ਟੀ ਵਾਲਾ ਬੱਚਾ ਹੈ ਜਿਹੜਾ ਤੁਹਾਡੇ ਲਿੰਕ ਦੇ ਵਿੱਚ ਹੈ, ਠੀਕ ਹੈ, ਤੁਸੀਂ ਉਸ ਨੂੰ ਇਹ ਵੀਡੀਓ ਦਾ ਲਿੰਕ ਸ਼ੇਅਰ ਕਰਨਾ ਹੈ, ਠੀਕ ਹੈ, ਔਰ ਉਹਨੂੰ ਦੱਸਣਾ ਹੈ ਕਿ ਇਸ ਵੀਡੀਓ ਦੇ ਵਿੱਚ ਤੁਸੀਂ ਜਦੋਂ ਚੈਟ ਬਾਕਸ ਕਰ ਦੋਗੇ, ਉੱਥੇ ਇੱਕ ਲਿੰਕ ਪਿਨ ਕੀਤਾ ਹੋਇਆ WhatsApp group ਦਾ ਲਿੰਕ, ਉਹ Telegram, ਉਹਨਾਂ ਦੋਨਾਂ ਨੂੰ ਜੁਆਇਨ ਕਰ ਲਓ। ਉਹਦੇ ਵਿੱਚ ਆਪਾਂ ਵਿਉਂਤਬੰਦੀ ਬਣਾ ਕੇ ਤੁਹਾਡੇ ਲਈ ਮੈਂ ਚੈਟ ਓਪਨ ਕਰ ਦਿਆਂਗਾ, ਤੁਸੀਂ ਉਹਦੇ ਵਿੱਚ ਜਿਹੜਾ ਹੈ ਜੁੜ ਕੇ ਆਪਾਂ ਅੱਗੇ ਜਿਹੜਾ ਹੈ ਜੋ ਵੀ ਆਪਣੀ ਲੜਾਈ ਹੈ ਉਹ ਆਪਾਂ ਇਕੱਠੇ ਹੋ ਕੇ ਲੜਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਅਗਰ ਤੁਸੀਂ ਚਾਹੁੰਦੇ ਹੋ ਆਉਣ ਵਾਲੇ ਮੌਕੇ ਤੁਹਾਡੇ ਕੋਲ ਤੁਹਾਡੇ ਹੱਥ ਆਉਣ, ਕਿਉਂਕਿ ਅਸੀਂ ਬਹੁਤ ਵਾਰ ਰੌਲਾ ਪਾ ਕੇ ਦੇਖ ਲਿਆ, ਠੀਕ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਯੂਨੀਅਨ ਤੁਹਾਡੇ ਲਈ ਐਫਰਟਸ ਕਰ ਰਹੀ ਹੈ, ਸਾਥ ਦੇਣਾ ਤੁਹਾਡਾ ਫਰਜ਼ ਹੈ। ਯੂਨੀਅਨ ਤੁਹਾਡੇ ਲਈ ਹਰ ਇੱਕ ਲੜਾਈ ਲੜਨ ਦੇ ਲਈ ਤਿਆਰ ਬੈਠੀ ਹੈ, ਠੀਕ ਹੈ। ਸਾਥ ਤੁਹਾਨੂੰ ਦੇਣਾ ਪਏਗਾ, ਕਿਉਂਕਿ ਜਦੋਂ ਵੀ ਕੋਈ ਚੀਜ਼ ਉੱਠਦੀ ਹੈ, ਜਦੋਂ ਵੀ ਕੋਈ ਮੰਗ ਉੱਠਦੀ ਹੈ, ਉਸ ਦੇ ਵਿੱਚ ਸਾਥ ਦੇਣਾ ਬਹੁਤ ਜ਼ਰੂਰੀ ਹੁੰਦਾ ਹੈ। ਤਾਂ ਇਸ ਲਈ ਸਾਰਿਆਂ ਨੂੰ ਬੇਨਤੀ ਹੈ, ਸਾਥ ਦਿਆ ਕਰੋ ਜਿੱਥੇ ਵੀ ਤੁਹਾਨੂੰ ਯੂਨੀਅਨ ਕਾਲ ਦਿੰਦੀ ਹੈ, ਕਿਉਂਕਿ ਕੋਈ ਵੀ ਸੰਘਰਸ਼ ਹੈ। ਹੁਣ ਤੁਸੀਂ ਇੱਕ ਚੀਜ਼ ਬਹੁਤ ਸਾਰਿਆਂ ਨੇ ਦੇਖੀ ਹੋਣੀ ਹੈ, ਇੰਸਟਾਗ੍ਰਾਮ ਤੇ ਬਹੁਤ ਚੱਲ ਰਿਹਾ, ਵਾਇਰਲ ਹੋ ਰਿਹਾ ਹੈ ਕਿ ਜਿਹੜਾ S C S C S S C S S C ਜਿਹੜੀ ਕਿ ਸੈਂਟਰ ਦੀ ਏਜੰਸੀ ਹੈ, ਪੇਪਰ ਕੰਡਕਟ ਕਰਵਾਉਂਦੀ ਔਰ ਉਹਨਾਂ ਦਾ ਕੈਲੰਡਰ ਹੈ ਬਕਾਇਦਾ, ਅੱਜ ਤੱਕ ਕਦੇ ਲੇਟ ਨਹੀਂ ਹੋਇਆ। ਹੁਣ ਉਹ ਸਰਕਾਰ ਜਿਹੜਾ ਹੈ ਕਿੰਨੀਆਂ ਜਿਹੜੀਆਂ ਹੈ ਬੇਰੁਜ਼ਗਾਰਾਂ ਦੇ ਨਾਲ ਪੇਪਰ ਜਿਹੜਾ ਹੈ ਪਹਿਲਾਂ ਕਰਦੀ ਹੈ, ਜਿਹੜਾ ਨੋਟੀਫਿਕੇਸ਼ਨ ਦਿੰਦੀ ਹੈ, ਔਰ ਉਹ ਜਿਹੜੀ ਡੇਟਾਂ ਦੇ ਉੱਪਰ ਪੇਪਰ ਨਹੀਂ ਲੈਂਦੀ। ਤਾਂ ਬੱਚੇ ਬੱਚਿਆਂ ਲਈ ਜਿਹੜਾ ਟੀਚਰ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਕਿ ਤੁਹਾਡੇ ਲਈ ਹਰ ਇੱਕ ਟੀਚਰ ਐਫਰਟਸ ਕਰ ਰਿਹਾ, ਹਰ ਇੱਕ ਅਕੈਡਮੀ ਸਪੋਰਟ ਕਰ ਰਹੀ ਹੈ, ਪਰ ਤੁਸੀਂ ਜਿਹੜਾ ਹੈ ਸਾਥ ਨਹੀਂ ਦੇ ਰਹੇ। ਤੁਹਾਡੇ ਹੱਕ ਦੇ ਲਈ ਉਹ ਆ ਰਹੇ ਨੇ, ਪਰ ਤੁਹਾਡੇ ਤੁਹਾਨੂੰ ਹੱਕਾਂ ਦੇ ਲਈ ਲੜਨਾ ਬਹੁਤ ਔਖਾ ਲੱਗ ਰਿਹਾ। ਤੁਸੀਂ ਘਰਾਂ ਦੇ ਵਿੱਚ ਬੈਠ ਕੇ ਨੌਕਰੀਆਂ ਚਾਹੁੰਦੇ ਹੋ, ਤਾਂ ਇਹ ਲਾਈਨ ਦੇ ਵਿੱਚ ਘਰਾਂ ਵਿੱਚੋਂ ਬਾਹਰ ਨਿਕਲਣਾ ਪਏਗਾ। ਮੈਂ ਗੱਲ ਕਰ ਰਿਹਾ ਸੀ ਐਸਐਸਸੀ ਦੀ। ਐਸਐਸਸੀ ਦੀ ਲੜਾਈ ਲਈ ਜੰਤਰ ਮੰਤਰ ਦਿੱਲੀ ਦੇ ਵਿੱਚ ਜਿਹੜਾ ਵੀਆਈਪੀ ਏਰੀਆ ਹੈ ਸਾਰਾ, ਉੱਥੇ ਧਰਨੇ ਲੱਗੇ ਔਰ ਟੀਚਰਾਂ ਨੂੰ ਅਰੈਸਟ ਕੀਤਾ ਗਿਆ ਔਰ ਹੁਣ ਤੁਸੀਂ ਇੱਥੋਂ ਦੇਖ ਲਓ, ਇੱਥੋਂ ਦੇਖ ਸਕਦੇ ਹੋ ਕਿ ਪੰਜਾਬ ਦਾ ਸਿਸਟਮ ਔਰ ਪੂਰੇ ਇੰਡੀਆ ਲੈਵਲ ਦਾ ਸਿਸਟਮ, ਐਜੂਕੇਸ਼ਨ ਸਿਸਟਮ ਕਿਸ ਲੈਵਲ ਦਾ ਹੈ। ਸਰਕਾਰਾਂ ਕੋਈ ਨਹੀਂ ਚਾਹੁੰਦੀਆਂ ਕਿ ਤੁਸੀਂ ਪੜ੍ਹ ਲਿਖ ਕੇ ਚੰਗੇ ਅਹੁਦਿਆਂ ਤੇ ਪਹੁੰਚੋ, ਸਿਰਫ ਬਾਹਰ ਗੱਲਾਂ ਕਰਦੇ ਹੈ, ਠੀਕ ਹੈ। ਤਾਂ ਇਹ ਸਮਝਣਾ ਤੁਹਾਨੂੰ ਪਏਗਾ ਕਿ ਤੁਹਾਡੇ ਲਈ ਬੈਸਟ ਕੀ ਓਪਰਚੁਨਿਟੀ ਹੋਏਗੀ ਕਿ ਅਗਰ ਤੁਸੀਂ ਨੌਕਰੀਆਂ ਲੱਗ ਗਏ, ਜਿਹੜੇ ਤੁਸੀਂ ਸੁਪਨੇ ਦੇਖੇ ਹੈ, ਉਹਨਾਂ ਨੂੰ ਤੁਸੀਂ ਜਿਹੜਾ ਹੈ ਪੂਰਾ ਕਰ ਸਕਦੇ ਹੋ। ਸੋ ਇੰਨੀ ਬੇਨਤੀ ਹੈ ਕਿ ਜਿੱਥੇ ਵੀ ਤੁਹਾਨੂੰ ਯੂਨੀਅਨ ਬੁਲਾਉਂਦੀ ਹੈ, ਉੱਥੇ ਆਇਆ ਕਰੋ। ਐਸ ਐਸ ਸੀ ਦੇ ਵਿੱਚ ਜਿੰਨੇ ਵੀ ਤਕੜੇ ਲੈਵਲ ਦੇ ਜਿਹੜੇ ਹੈ ਟੀਚਰ ਨੇ, ਉਹਨਾਂ ਨੇ ਪ੍ਰੋਟੈਸਟ ਕੀਤਾ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਥਾਣਿਆਂ ਦੇ ਵਿੱਚ ਇੱਕ ਇੱਕ ਦਿਨ ਪੂਰਾ ਬਿਠਾਇਆ ਗਿਆ ਔਰ ਲਾਠੀ ਚਾਰਜ ਵੀ ਹੋਇਆ, ਲੇਡੀਜ਼ ਟੀਚਰਾਂ ਨੂੰ ਘਸੀਟਿਆ ਗਿਆ, ਬਹੁਤ ਕੁਝ ਕੀਤਾ ਗਿਆ, ਪਰ ਜਿੱਤ ਜ਼ਰੂਰ ਮਿਲੀ ਹੈ, ਹੋਪ ਜਾਗ ਚੁੱਕੀ ਹੈ। ਔਰ ਜਿਹੜੀ ਕੰਪਨੀ ਕੋਲ ਪਹਿਲਾਂ ਟੈਂਡਰ ਸੀਗਾ ਐਸ ਐਸ ਸੀ ਦਾ, ਉਹ ਟੈਂਡਰ ਕੈਂਸਲ ਹੋ ਚੁੱਕਿਆ ਹੈ। ਹੁਣ ਇੱਕ ਹੋਰ ਨਵੀਂ ਕੰਪਨੀ ਨੂੰ ਜਿਹੜਾ ਹੈ ਟੈਂਡਰ ਦਿੱਤਾ ਗਿਆ, ਪਰ ਉਹਦਾ ਵੀ ਜਿਹੜਾ ਹੈ ਰਿਵਿਊ ਹੈ ਉਹ ਵਧੀਆ ਨਹੀਂ ਹੈ, ਕਿਉਂਕਿ ਉਹਨਾਂ ਕੋਲ ਪਹਿਲਾਂ ਕੁਝ ਨਿਊਜ਼ਾਂ ਆਈਆਂ ਹੋਈਆਂ ਨੇ ਕਿ ਪੇਪਰ ਉਹਨਾਂ ਕੋਲੋਂ ਲੀਕ ਹੋਏ ਹੋਏ ਨੇ। ਤਾਂ ਹੁਣ ਫਿਰ ਉਹ ਰਲ ਕੇ ਇਹ ਕਹਿ ਰਹੇ ਨੇ ਕਿ ਇਸ ਕੰਪਨੀ ਨੂੰ ਟੈਂਡਰ ਨਾ ਦਿੱਤਾ ਜਾਵੇ, ਹੋਰ ਵਧੀਆ ਲੈਵਲ ਦੀ ਕੰਪਨੀ ਨੂੰ ਟੈਂਡਰ ਦਿੱਤਾ ਜਾਵੇ, ਜਿਹੜੀ ਕਿ ਸਮੇਂ ਦੇ ਸਮੇਂ ਪੇਪਰ ਕੰਡਕਟ ਕਰਾਵੇ। ਔਰ ਪੇਪਰ ਲੀਕ ਵਾਲਾ ਜਿਹੜਾ ਕਿ ਅੱਜ ਕੱਲ੍ਹ ਹਰ ਇੱਕ ਭਰਤੀ ਦੇ ਵਿੱਚ ਇਹ ਵੀ ਪ੍ਰੋਸੈਸ ਚੱਲਿਆ ਹੋਇਆ, ਇਹ ਇਹਦੇ ਉੱਪਰ ਵੀ ਗੌਰ ਕੀਤਾ ਜਾਵੇ ਔਰ ਸਰਕਾਰਾਂ ਚੰਗੀਆਂ ਜਿਹੜੀਆਂ ਹੈ ਇਸ ਚੀਜ਼ ਦੇ ਉੱਪਰ ਕੋਈ ਕਾਨੂੰਨ ਲੈ ਕੇ ਆਉਣ, ਜਿਹੜੇ ਇਸ ਕੰਮ ਨੂੰ ਕਰਦੇ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸੋ ਬੇਰੁਜ਼ਗਾਰਾਂ ਦਾ ਕੋਈ ਕਸੂਰ ਨਹੀਂ ਹੈ, ਕਸੂਰ ਸਾਡੀ ਸਰਕਾਰਾਂ ਦਾ ਹੈ। ਸਾਡੇ ਸਿਸਟਮ ਦੇ ਖਿਲਾਫ ਆਵਾਜ਼ ਚੱਕਣੀ ਪਵੇਗੀ, ਸਾਡੇ ਸਿਸਟਮ ਨੂੰ ਦੱਸਣਾ ਪਊਗਾ ਕਿ ਪੀ ਐੱਸ ਟੈੱਟ ਯੂਨੀਅਨ ਵੀ ਸਾਡੀ ਸੰਘਰਸ਼ ਕਰ ਰਹੀ ਹੈ, ਅਸੀਂ ਸਾਡੇ ਪੀ ਐੱਸ ਟੈੱਟ ਯੂਨੀਅਨ ਦੇ ਨਾਲ ਆ। ਜਿੱਦਾਂ ਤੁਸੀਂ ਸਾਡੀ ਮੰਗ ਨੂੰ ਨਹੀਂ ਸੁਣ ਰਹੇ, ਅਸੀਂ ਮਜਬੂਰ ਕਰਾਂਗੇ ਕਿ ਸਾਡਾ ਜਿਹੜਾ ਪੀ ਐੱਸ ਟੈੱਟ ਦਾ paper E T T cadre general ਔਰ E T T cadre master cadre general ਤੋਂ ਪਹਿਲਾਂ ਪਹਿਲਾਂ ਲਿਆ ਜਾਵੇ, ਨਹੀਂ ਤਾਂ ਅਸੀਂ ਤਕੜੇ ਲੈਵਲ ਦਾ ਸੰਘਰਸ਼ ਕਰਾਂਗੇ। ਔਰ ਪੀ ਐੱਸ ਟੈੱਟ ਸਾਡਾ ਦੋ ਹਜ਼ਾਰ ਚੌਵੀ ਜਿਹੜਾ ਤੁਸੀਂ ਮੀਟਿੰਗ ਦੇ ਵਿੱਚ ਵਾਅਦਾ ਕੀਤਾ ਸੀਗਾ ਔਰ ਤੁਸੀਂ ਪੰਜ ਸਤੰਬਰ ਨੂੰ ਐਜੂਕੇਸ਼ਨ ਮਿਨਿਸਟਰ ਸਾਹਿਬ ਤੁਸੀਂ ਬੋਲਿਆ ਸੀਗਾ ਕਿ ਅਸੀਂ ਕੈਲੰਡਰ ਦੇਵਾਂਗੇ, ਤਾਂ ਅੱਜ ਕੀ ਗੱਲ ਹੋ ਗਈ? ਕੈਲੰਡਰ ਇੰਨਾ ਟਾਈਮ ਲੱਗ ਗਿਆ ਕੈਲੰਡਰ ਬਣਾਉਣ ਦੇ ਵਿੱਚ ਕਿ ਸਾਡਾ ਜਿਹੜਾ ਕੈਲੰਡਰ ਵੀ ਜਾਰੀ ਨਹੀਂ ਕੀਤਾ ਗਿਆ। ਸੋ ਇਹ ਕੁਛ ਗੱਲਾਂ ਸੀ, ਇਹ ਕੁਛ ਫੈਕਟ ਸੀ ਜੋ ਤੁਹਾਡੇ ਨਾਲ ਸਾਂਝੇ ਕਰਨੇ ਬਹੁਤ ਜ਼ਰੂਰੀ ਸੀ। ਸਾਰਿਆਂ ਨੂੰ ਬੇਨਤੀ ਹੈ, WhatsApp group ਨੂੰ ਜੁਆਇਨ ਕਰੋ, ਇਸ ਵੀਡੀਓ ਨੂੰ ਆਪਦੀ ਸਮਝਦਾਰੀ ਦੇ ਨਾਲ ਆਪਦੇ ਦੋਸਤਾਂ ਤੱਕ ਸ਼ੇਅਰ ਕਰੋ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।